ਮੰਨਿਆ ਤੂੰ ਸਭ ਦੇ ਨੇੜੇ, ਮੰਨਿਆ ਤੂੰ ਸਭ ਦੇ ਨੇੜੇ, ਸਭ ਦੇ ਨੇੜੇ ਐਂ। ਸਾਡੇ ਵਾਰੀ ਦੱਸ ਤੂੰ ਰੱਬਾ, ਸਾਡੇ ਵਾਰੀ ਦੱਸ ਤੂੰ ਰੱਬਾ, ਕਿੱਥੇ ਜਾ ਖਲੋਇਆ। ਸਾਡੇ ਵਾਰੀ ਦੱਸ ਤੂੰ ਰੱਬਾ, ਕਿੱਥੇ ਜਾ ਖਲੋਇਆ, ਕਿੱਥੇ ਜਾ ਖਲੋਇਆ। ਕਿਸਮਤ ਸਾਡੀ ਵਿੱਚ ਨਾ ਲਿਖਿਆ ਕੋਈ, ਕਿਸਮਤ ਸਾਡੀ ਵਿੱਚ ਲਿਖਿਆ ਨਾ ਕੋਈ, ਨਾ ਰੱਬਾ ਤੂੰ ਮੇਰਾ ਹੋਇਆ। ਕਿਸਮਤ ਸਾਡੀ ਵਿੱਚ ਨਾ ਲਿਖਿਆ ਕੋਈ, ਨਾ ਰੱਬਾ ਤੂੰ ਸਾਡਾ ਹੋਇਆ, ਨਾ ਰੱਬਾ ਤੂੰ ਸਾਡਾ ਹੋਇਆ। ਸਾਡੇ ਵਾਰੀ, ਸਾਡੇ ਵਾਰੀ ਕਿਉਂ ਕਰ ਦਿੰਦਾ ਤੂੰ ਅਣਸੁਣੀ? ਸਾਡੇ ਵਾਰੀ ਕਰ ਦਿੰਦਾ ਕਿਉਂ ਤੂੰ ਅਣਸੁਣੀ? ਸੁਣਦਾ ਰਹਿੰਦਾ ਰੱਬਾ ਤੂੰ ਹੋਰਾਂ ਦੀ, ਸੁਣਦਾ ਰਹਿੰਦਾ ਰੱਬਾ ਤੂੰ ਹੋਰਾਂ ਦੀ। ਸਾਡੇ ਵਾਰੀ ਦੱਸ ਰੱਬਾ, ਤੈਨੂੰ ਕੀ ਏ ਹੋਇਆ, ਤੈਨੂੰ ਕੀ ਏ ਹੋਇਆ।